ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰਿਆਂ ਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਜੋ ਸੂਬੇ ਸਰਹੰਦ ਦੀ ਦੁਰਦਸ਼ਾ ਹੋਈ ਹੈ ਉਹਦੀਆਂ ਕਰਤੂਤਾਂ ਦੇ ਕਰਕੇ, ਮੈਂ ਇੱਕ ਬੜੀ ਜ਼ਰੂਰੀ ਗੱਲ ਸਾਰਿਆਂ ਨਾਲ ਸਾਂਝੀ ਕਰਨੀ ਚਾਹੀ ਚਾਹੁੰਦੀ ਹਾਂ ਕਿ ਇਹ ਬੰਦਿਆਂ ਤੋਂ ਨਹੀਂ, ਇਹ ਰੱਬ ਤੋਂ ਵੀ ਨਹੀਂ ਸੀ ਡਰਦਾ। ਇਹ ਪਿੰਡ ਪੰਡੋਰੀ ਰਮਾਣੇ ਦੀ ਗੱਲ ਹੈ, ਉਦੋਂ ਸਾਡੀ ਅਸੀਂ ਕੋਈ ਚੌਦਾਂ ਪੰਦਰਾਂ ਸਾਲ ਦੇ ਹੋਵਾਂਗੇ, ਅਤੇ ਉੱਥੇ ਬਾਬਾ ਹੰਦਾਲ ਸਾਹਿਬ ਜੀ ਦਾ ਗੁਰਦੁਆਰਾ, ਇਤਿਹਾਸੀ ਗੁਰਦੁਆਰਾ, ਅਤੇ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਸੀ ਅਤੇ ਉੱਥੇ ਭੋਗ 'ਤੇ ਗਈ ਸੰਗਤ, ਅਸੀਂ ਵੀ ਸਾਰੇ ਗਏ, ਮੇਰੇ ਤਾਈ ਜੀ ਨਾਲ ਗਏ। ਉੱਥੇ ਭੋਗ ਦੇ ਜਦੋਂ ਭੋਗ ਪੈ ਰਿਹਾ ਸੀ ਅਤੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਸੀ ਅਤੇ ਅਚਾਨਕ ਗੁਰਦੁਆਰਾ ਸਾਹਿਬ ਨੂੰ ਘੇਰਾ ਪੈ ਗਿਆ। ਝਬਾਲ ਪੁਲਿਸ ਨੇ ਜਦੋਂ ਘੇਰਾ ਪਾਇਆ ਅਤੇ ਵਿੱਚ ਸੀ ਆਰ ਪੀ, ਵਿੱਚ ਪੰਜਾਬ ਪੁਲਿਸ ਸੀਗੇ, ਇਹ ਸੀਗੇ, ਅਤੇ ਇਹਨਾਂ ਨੇ ਕੀ ਕੀਤਾ, ਜਦੋਂ ਪੰਜਾ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਕੇ ਅਤੇ ਜਿੰਨੇ ਉੱਥੇ ਸੇਵਾਦਾਰ ਅਤੇ ਲੋਕ ਭੋਗ ਦੇ ਟਾਈਮ ਪਹੁੰਚੇ ਹੋਏ ਸੀ ਨਾ, ਇਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਜੋ ਵੀ ਇਹਨਾਂ ਦੇ ਹੱਥ ਵਿੱਚ ਆਇਆ, ਕੋਈ ਡੰਡਾ, ਕੋਈ ਕਹੀ ਦਾ ਦਸਤਾ, ਉੱਥੇ ਦਰਖਤ ਸੀ ਧਰੇਕਾਂ, ਧਰੇਕਾਂ ਦੇ ਟਾਹਣੇ ਟੁ ਤੋੜ ਕੇ ਉਹਨਾਂ ਨੂੰ ਉੱਥੇ ਹੀ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ, ਥੱਲੇ ਸੁੱਟ ਲਿਆ ਪੈਰਾਂ ਵਿੱਚ। ਗੁਰਦੁਆਰਾ ਸਾਹਿਬ ਦੇ ਵਿੱਚ ਚੀਕ ਚਿਹਾੜਾ ਚ ਸਾਰੇ ਪਾਸੇ ਚੀਕ ਚਿਹਾੜੇ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇੱਥੋਂ ਤੱਕ ਕਿ ਇਹ ਬੂਟਾਂ ਸਮੇਤ ਹੀ ਗੁਰਦੁਆਰੇ ਦੇ ਅੰਦਰ ਦਾਖਲ ਹੋਏ ਕਿ ਕੋਈ ਅੰਦਰ ਕੋਈ ਅੱਤਵਾਦੀ ਤਾਂ ਨਹੀਂ ਆ ਕੋਈ, ਉੱਥੇ ਤਾਂ ਸਾਰੇ ਸੇਵਾਦਾਰ ਗਏ ਸੀਗੇ। ਫਿਰ ਇਹਨਾਂ ਨੇ ਉੱਥੇ ਬੀਬੀਆਂ ਨੂੰ ਵੀ ਇੱਕ ਲਾਈਨ 'ਚ ਲਾ ਲਿਆ ਅਤੇ ਉਹਨਾਂ ਨੂੰ ਵੀ ਇਹਨਾਂ ਨੇ ਹੁਕਮ ਦਿੱਤਾ ਕਿ ਇਹਨਾਂ ਦੀ ਵੀ ਰੱਜ ਕੇ ਬੇਇੱਜ਼ਤੀ ਕੀਤੀ ਜਾਵੇ, ਕਿਉਂਕਿ ਇਹਨੂੰ ਰੱਬ ਦੇ ਘਰ ਵਿੱਚ ਖਲੋ ਕੇ ਇਹਨੇ ਇਹ ਕੰਮ ਕਰਵਾਏ ਸੀਗੇ, ਇਹ ਰੱਬ ਤੋਂ ਵੀ ਡਰਦਾ ਨਹੀਂ ਸੀ। ਉੱਥੇ ਇੱਕ ਟਰਾਲੀ ਟਰੈਕਟਰ ਲੱਗਾ ਹੋਇਆ ਸੀਗਾ, ਇਹਨੇ ਉਸ ਟਰਾਲੀ ਦੇ ਵਿੱਚ ਸਾਰੇ ਬੰਦੇ ਭਰ ਲਏ, ਟਰਾਲੀ ਭਰ ਲਈ, ਜਿਹੜੇ ਉੱਥੇ ਸੇਵਾਦਾਰ ਸੀਗੇ, ਮਤਲਬ ਸੇਵਾ ਕਰਨ ਗਏ ਸੀ, ਭੋਗ ਦੇ ਟਾਈਮ ਗਏ ਸੀ, ਉਹਨਾਂ ਦੀਆਂ ਘਰ ਦੀਆਂ ਨਾਲ ਸੀਗੀਆਂ ਅਤੇ ਕਈਆਂ ਦੀਆਂ ਮਾਵਾਂ ਜਦੋਂ ਟਰਾਲੀ ਦੇ ਪਿੱਛੇ ਭੱਜੀਆਂ ਅਤੇ ਇਹਨਾਂ ਦੇ ਜਿਹੜੇ ਪੁਲਿਸ ਮੁਲਾਜ਼ਮ ਹੈ ਨਾ, ਉਹਨਾਂ ਦੇ ਹੱਥਾਂ ਦੇ ਉੱਤੇ ਡੰਡੇ ਮਾਰਦੇ ਸੀ। ਉੱਥੇ ਚੀਕ ਚਿਹਾੜਾ ਚਾਰੇ ਪਾਸੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਨਾ ਰਹਿ ਗਿਆ। ਗੁਰਦੁਆਰਾ ਸਾਹਿਬ ਜਦੋਂ ਖਾਲੀ ਹੋ ਗਿਆ ਅਤੇ ਮੇਰੇ ਤਾਈ ਜੀ ਕਹਿੰਦੇ ਕਿ ਪੁੱਤ, ਗੁਰਦੁਆਰਾ ਸਾਹਿਬ ਦੇ ਬੂਹੇ ਬੰਦ ਕਰੋ, ਕਿਤੇ ਕੁੱਤੇ ਬਿੱਲੀਆਂ ਨਾ ਗੁਰਦੁਆਰੇ ਵਿੱਚ ਵੜ ਜਾਣ, ਕਿ ਇਹਨਾਂ ਕੋਈ ਉੱਥੇ ਬੰਦਾ ਨਹੀਂ ਛੱਡਿਆ। ਫਿਰ ਪਿੰਡ ਪੰਡੋਰੀ ਰਮਾਣੇ ਦੀ ਪੰਚਾਇਤ ਗਈ, ਸਾਰਿਆਂ ਦੀਆਂ ਸਫਾਈਆਂ ਦਿੱਤੀਆਂ ਗਈਆਂ ਜੋ ਵੀ ਸੀ, ਅਤੇ ਫਿਰ ਸੂਬੇ ਸਰਹੰਦ ਨੇ ਉਹ ਜਿਹੜੇ ਬੇਦਿਓਸ਼ ਸੀ, ਉਹ ਤਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਸੀ, ਉਹਨਾਂ ਨੂੰ ਉੱਥੋਂ ਬਾਬਾ ਹੰਦਾਲ ਸਾਹਿਬ ਦੇ ਗੁਰਦੁਆਰੇ ਚੁੱਕ ਕੇ ਖੜਿਆ ਸੀ, ਇਹਨੇ ਫੇਰ ਛੱਡਿਆ ਸੀਗਾ। ਇੱਦਾਂ ਦਾ ਇਹ ਜ਼ਾਲਮ ਸੀ। ਇਹਨੇ ਲੋਕਾਂ ਦੇ ਬੱਚੇ ਮਾਰੇ। ਪਹਿਲਾਂ ਤਾਂ ਵੀਹ ਵੀਹ ਪੱਚੀ ਪੱਚੀ ਲੱਖ ਮੰਗਦੇ ਸੀਗੇ ਕਿ।